ਅੱਜ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਅਮਰ ਸਿੰਘ ਚਮਕੀਲਾ ਨੂੰ ਮਾਰਿਆ ਗਿਆ ਸੀ।
ਸਟੇਜ ਲੱਗੀ ਹੋਈ ਸੀਗੀ, ਅਖਾੜਾ ਲਾਉਣਾ ਸੀਗਾ। ਹਜੇ ਜਾ ਕੇ ਸੜਕ ਤੇ ਖੜੇ ਹੋਏ ਆ, ਜਦ ਤੇ ਉਹਨਾਂ ਨੇ ਗੋਲੀਆਂ ਚਲਾ ਕੇ, ਤਿੰਨ ਬੰਦੇ ਸੀਗੇ।
ਇਹ ਉਹ ਘਰ ਹੈ ਜਿੱਥੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਵਿਆਹ ਦਾ ਜਸ਼ਨ ਮਨਾਇਆ ਜਾ ਰਿਹਾ ਸੀ ਤੇ ਇਸੇ ਹੀ ਘਰ 'ਚ ਅਮਰ ਸਿੰਘ ਚਮਕੀਲਾ ਆਪਣੀ ਪਤਨੀ ਅਮਰਜੋਤ ਕੌਰ ਨਾਲ ਅਖਾੜਾ ਲਗਾਉਣ ਪਹੁੰਚੇ ਸੀ। ਕਰੀਬ ਬਾਰਾਂ ਕੁ ਵਜੇ ਅਮਰ ਸਿੰਘ ਚਮਕੀਲਾ ਫਿਲੋਰ ਦੇ ਪਿੰਡ ਮਹਿਸਮਪੁਰ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਵਿਆਹ ਵਾਲੇ ਘਰ ਦੇ ਨੇੜੇ ਇਸ ਖੂਹ ਤੋਂ ਰੋਟੀ ਪਾਣੀ ਖਾਣ ਤੋਂ ਬਾਅਦ ਚਮਕੀਲਾ ਆਪਣੀ ਪਤਨੀ ਤੇ ਸਾਥੀਆਂ ਸਮੇਤ ਗੱਡੀ 'ਚ ਬੈਠ ਕੇ ਜਦੋਂ ਵਿਆਹ ਵਾਲੇ ਘਰ ਦੇ ਸਾਹਮਣੇ ਪਹੁੰਚਦੇ ਨੇ ਤਾਂ ਹਥਿਆਰਾਂ ਨਾਲ ਲੈਸ ਮੁੰਡਿਆਂ ਨੇ ਅਮਰ ਸਿੰਘ ਚਮਕੀਲਾ, ਉਹਨਾਂ ਦੀ ਪਤਨੀ ਤੇ ਉਹਨਾਂ ਦੇ ਸਾਥੀਆਂ ਦਾ ਕਤਲ ਕਰ ਦਿੱਤਾ। ਇਸੇ ਹੀ ਜਗ੍ਹਾ ਤੇ ਅਮਰ ਸਿੰਘ ਚਮਕੀਲਾ ਹੋਰਾਂ ਨੂੰ ਗੋਲੀਆਂ ਮਾਰੀਆਂ ਗਈਆਂ ਸੀ। ਉਸ ਵੇਲੇ ਦੇ ਚਸ਼ਮਦੀਦ ਖੁਦ ਇਹ ਸਾਰੀ ਘਟਨਾ ਬਿਆਨ ਕਰਦੇ ਨੇ, ਜਿਨ੍ਹਾਂ ਨੇ ਆਪਣੀ ਅੱਖੀਂ ਇਹ ਸਾਰੀ ਵਾਰਦਾਤ ਦੇਖੀ।
ਜੀ ਅਸੀਂ ਅੰਦਰ ਬੈਠੇ ਸੀਗੇ ਉੱਥੇ ਤੇ ਬਾਕੀ ਚਮਕੀਲੇ ਹੁਣੀ ਇੱਥੋਂ ਗਏ ਸੀਗੇ ਖੂਹ ਤੇ ਰੋਟੀ ਪਾਣੀ ਖਾ ਕੇ, ਤਾਂ ਸਟੇਜ ਲੱਗੀ ਹੋਈ ਸੀਗੀ, ਅਖਾੜਾ ਲਾਉਣਾ ਸੀਗਾ। ਹਜੇ ਜਾ ਕੇ ਸੜਕ ਤੇ ਖੜੇ ਹੋਏ ਆ, ਜਦ ਤੇ ਉਹਨਾਂ ਨੇ ਗੋਲੀਆਂ ਚਲਾ ਕੇ, ਤਿੰਨ ਬੰਦੇ ਸੀਗੇ, ਇੱਕ ਸਰਦਾਰ ਸੀ, ਦੋ। ਹਾਂਜੀ, ਇੱਥੇ ਰੁਕੇ ਸੀਗੇ। ਮਾਹੌਲ ਜੀ ਸ਼ਗਨ ਪੈ ਰਿਹਾ ਸੀ, ਇਸ ਕਰਕੇ ਇੱਥੇ ਰੁਕੇ ਸੀਗੇ। ਉੱਥੇ ਸ਼ਗਨ ਪੈ ਰਿਹਾ ਸੀਗਾ, ਉਹਨਾਂ ਨੇ ਇੱਧਰ ਬਿਠਾ ਦਿੱਤੇ, ਰੋਟੀ ਪਾਣੀ ਖਾਓ ਜਾਂ ਤੇ ਉਸ ਤੋਂ ਬਾਅਦ ਫਿਰ ਟਾਈਮ ਹੋ ਗਿਆ ਤੇ ਸ਼ਗਨ ਪਾ ਕੇ ਚਲੇ ਗਏ। ਤਾਂ ਉਸ ਤੋਂ ਬਾਅਦ ਫਿਰ ਸਟੇਜ ਲੱਗ ਗਈ। ਸਟੇਜ ਤੇ ਵੀ ਉਹਨਾਂ ਨੂੰ ਪਹੁੰਚਣ ਦਾ ਹੁਕਮ ਨਹੀਂ ਹੋਇਆ, ਉਹਨਾਂ ਨੂੰ ਪਹਿਲਾਂ ਹੀ ਯਾਨੀ ਕਿ ਗੋਲੀਆਂ ਦੇ ਨਾਲ। ਸਾਨੂੰ ਤਾਂ ਪੰਜ ਦੋ ਕੁ ਮਿੰਟ ਬਾਅਦ ਪਤਾ ਲੱਗ, ਗੋਲੀ ਦਾ ਨਹੀਂ ਕਿ ਵੇਖ ਰਿਹਾ, ਉਹਨੇ ਚਮਕੀਲੇ ਨੇ ਫਾਇਰ ਕੀਤਾ ਜਿੱਦਾਂ ਕਿ ਆਏ ਸੀਗੇ, ਅਸੀਂ ਅੰਦਰ ਸੀਗੇ। ਤਾਂ ਬਾਕੀ ਦੋ ਕੁ ਮਿੰਟ ਬਾਅਦ ਪਤਾ ਹੀ ਲੱਗ ਗਿਆ ਵੀ ਕਹਿੰਦੇ ਬਾਹਰ ਲਾਸ਼ਾਂ ਬਹੁਤ ਪਈਆਂ ਆ। ਅਸੀਂ ਜਦ ਅੰਦਰੋਂ ਬਾਹਰ ਨਿਕਲੇ ਤਾਂ ਚਮਕੀਲਾ ਤੇ ਅਮਰਜੋਤ ਤੇ ਬਾਕੀ ਗਿੱਲ ਮਰ ਗਏ ਸੀ। ਉਦੋਂ ਹੀ ਭੱਜ ਗਿਆ ਸੀ ਦੁਨੀਆ ਸਾਰੀ, ਜਿੰਨੇ ਸੀਗੀ ਦੁਨੀਆ, ਜਿੱਧਰ ਨੂੰ ਵੀ ਕਿਸੇ ਦਾ ਮੌਕਾ ਲੱਗਦਾ ਉਹ ਭੱਜ ਗਏ। ਪਹਿਲਾਂ ਤਾਂ ਅਮਰਜੋਤ ਦੇ ਵੱਜੀ ਸੀ, ਉਸ ਤੋਂ ਬਾਅਦ ਚਮਕੀਲੇ ਦੇ, ਬਾਕੀ ਗਿੱਲ ਦੇ ਵੀ ਵੱਜੀ ਸੀ। ਗਿੱਲ ਭੱਜਣ ਲੱਗਾ ਸੀਗਾ, ਗਿੱਲ ਦੇ ਆੜ 'ਚ ਡਿੱਗ ਪਿਆ ਸੀ, ਗੋਲੀਆਂ ਮਾਰ ਬਹਿ ਗਿਆ ਸੀ।